ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਸੰਧੂ ਸਾਹਿਬ।
ਵਿਰਕ ਸਾਹਿਬ, ਇੱਕ ਕਿਸਾਨ ਮੁੱਦੇ ਤੇ ਬੜਾ ਵੱਡਾ ਮਸਲਾ ਚੱਲ ਰਿਹਾ ਸੀਗਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ 94ਵੇਂ ਦਿਨ ਦੇ ਵਿੱਚ ਜਿਹੜਾ ਮਰਨ ਵਰਤ ਉਹਨਾਂ ਦਾ ਪਹੁੰਚ ਚੁੱਕਿਆ ਸੀਗਾ।
ਜੀ।
ਉੱਥੇ ਜਿਹੜੇ ਮੌਜੂਦਾ ਕਿਸਾਨ ਸੀ, 111 ਕਿਸਾਨਾਂ ਵੱਲੋਂ ਡੱਲੇਵਾਲ ਦੀ ਸਿਹਤ ਲੈ ਕੇ ਉਹਨਾਂ ਨੇ ਵੀ ਮਰਨ ਵਰਤ ਸ਼ੁਰੂ ਕਰ ਦਿੱਤਾ।
ਜੀ, ਜੀ।
ਠੀਕ ਹੈ ਜੀ, ਇਹ ਚੀਜ਼ ਚੱਲ ਰਹੀ ਸੀ। ਇਹ ਸਰਕਾਰ ਲਈ ਤੇ ਸੈਂਟਰ ਸਰਕਾਰ ਲਈ ਗਲੇ ਦੀ ਹੱਡੀ ਬਣ ਗਿਆ ਸੀ।
ਬਿਲਕੁਲ।
ਕੱਲ੍ਹ ਸੈਂਟਰ ਸਰਕਾਰ ਵੱਲੋਂ ਕੁਝ ਨੁਮਾਇੰਦੇ ਭੇਜੇ ਗਏ, ਕੁਝ ਪੰਜਾਬ ਸਰਕਾਰ ਦੇ ਨੁਮਾਇੰਦੇ ਨਾਲ ਆਏ, ਜੀ। ਜਿਨ੍ਹਾਂ ਨੇ ਆਣ ਕੇ ਡੱਲੇਵਾਲ ਨੂੰ ਮਿਲੇ ਤੇ ਉਹਨਾਂ ਨੂੰ ਮਰਨ ਵਰਤ ਖਤਮ ਕਰਨ ਲਈ ਕਿਹਾ।
ਜੀ।
ਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਵੀ ਇਹਦੇ ਵਿੱਚ ਕੌਣ ਸਫਲ ਹੋਇਆ?
ਸੰਧੂ ਸਾਹਿਬ, ਬੜੀ ਅਜੀਬ ਜਿਹੀ ਸਥਿਤੀ ਬਣ ਗਈ ਹੈ। ਮੇਰੇ ਖਿਆਲ ਦੇ ਵਿੱਚ ਤਾਂ ਇਹਦੇ ਵਿੱਚ ਕੇਂਦਰ ਸਰਕਾਰ ਸਫਲ ਹੋ ਗਈ ਹੈ।
ਜੀ।
ਕਿਉਂਕਿ ਜਿਹੜਾ ਇਸ ਸੰਘਰਸ਼ ਦੀ ਰੂਪਰੇਖਾ ਸੀ, ਉਹ ਸੰਘਰਸ਼ ਜਿਹੜਾ ਹੈ ਇੱਕ ਲੋਕਾਂ ਦੀ ਭਾਵਨਾ ਬਣਦੀ ਜਾ ਰਹੀ ਸੀ ਇਸ ਸੰਘਰਸ਼ ਨਾਲ ਜੁੜਨ ਵਾਸਤੇ।
ਜੀ।
ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਹੋਣਾਂ ਦਾ ਜਿਹੜਾ ਮਰਨ ਵਰਤ ਸੀ, ਉਹਨੂੰ ਲੋਕ ਬੜੀ, ਜਿਵੇਂ ਆਂਹਦੇ ਹੁੰਦੇ ਆ ਵੀ ਭਾਵਨਾਤਮਕ ਤੌਰ ਦੇ ਉੱਤੇ ਵੇਖ ਰਹੇ ਸੀ ਤੇ ਉਹਨੂੰ ਮਹਿਸੂਸ ਕਰ ਰਹੇ ਸੀ।
ਮਹਿਸੂਸ ਕਰ ਰਹੇ ਸੀ।
ਪਰ ਜਿਹੜਾ ਕੁਝ ਕੱਲ੍ਹ ਉੱਥੇ ਹੋਇਆ, ਅਚਨਚੇਤ ਜਿਵੇਂ ਕਾਹਲੀ ਕਾਹਲੀ ਦੇ ਵਿੱਚ ਕੇਂਦਰ ਸਰਕਾਰ ਦਾ ਇੱਕ ਅਫਸਰ ਆਇਆ, ਉਹਨੇ ਆ ਕੇ ਜਿਹੜੇ ਦੂਜੇ ਸਾਡੇ ਕਿਸਾਨ ਭਰਾ ਬੈਠੇ ਸੀ 111, ਉਹਨਾਂ ਦਾ ਮਰਨ ਵਰਤ ਖੁਲ੍ਹਾਤਾ।
ਜੀ।
ਡੱਲੇਵਾਲ ਸਾਹਿਬ ਨੂੰ ਪਤਾ ਲੱਗਾ ਕਿ ਮੈਡੀਕਲ ਜਿਹੜੀਆਂ ਸੇਵਾਵਾਂ ਦੇਣ ਵਾਸਤੇ ਉਹ ਮਨਾ ਲਿਆ ਗਿਆ।
ਜੀ।
ਤੇ ਉਸ ਤੋਂ ਐਂ ਲੱਗਦਾ ਕਿ ਜਿਵੇਂ ਉਹਦੇ ਸਾਡੇ ਨਾਲ ਕੇਂਦਰ ਸਰਕਾਰ ਸਫਲ ਹੋ ਗਈ।
ਸਫਲ, ਜੀ।
ਕਿਉਂਕਿ ਇਹ ਸੰਧੂ ਸਾਹਿਬ ਮਹਿਸੂਸ ਹੋ ਰਿਹਾ ਕਿ ਜਿਹੜੀ ਕੇਂਦਰ ਸਰਕਾਰ ਹੈ, ਉਹ ਅੜੀਅਲ ਰਵੱਈਏ ਦੇ ਅਨੁਸਾਰ ਚੱਲ ਰਹੀ ਸੀ।
ਜੀ।
ਇਹ ਜਿਹੜਾ ਸੰਘਰਸ਼ ਹੈ, ਫਰਵਰੀ ਤੋਂ ਹੀ ਚੱਲਿਆ ਹੋਇਆ ਹੈ, ਪਿਛਲੇ ਸਾਲ ਤੋਂ। ਪਰ ਕੇਂਦਰ ਸਰਕਾਰ ਦਾ ਕੋਈ ਵੀ ਨੁਮਾਇੰਦਾ, ਜਿੱਤਿਆ ਹੋਇਆ ਨੁਮਾਇੰਦਾ, ਲੋਕ ਨੁਮਾਇੰਦਾ ਜਿਹਨੂੰ ਆਪਾਂ ਕਹਿੰਦੇ ਆ, ਉਹ ਅਜੇ ਤੱਕ ਵੀ ਕਿਸਾਨਾਂ ਕੋਲ ਉਹਨੇ ਪਹੁੰਚ ਨਹੀਂ ਕੀਤੀ।
ਜੀ। ਨਹੀਂ ਕੀਤੀ।
ਇਹ ਪਤਾ ਲੱਗਾ ਕਿ ਕੱਲ੍ਹ ਇੱਕ ਸਿਰਫ ਆਈਏਐਸ ਅਫਸਰ ਆਇਆ, ਜਿਹੜਾ ਇਹ ਸਾਰੀ ਭੂਮਿਕਾ ਨੂੰ ਨਿਭਾ ਰਿਹਾ।
ਜੀ। ਜੀ।
ਪਰ ਹੈਰਾਨਗੀ ਮਹਿਸੂਸ ਹੁੰਦੀ ਹੈ ਕਿ ਨਾ ਤਾਂ ਕੋਈ ਖੇਤੀਬਾੜੀ ਮੰਤਰੀ ਵੱਲੋਂ ਚਿੱਠੀ ਲੈ ਕੇ ਆਇਆ, ਨਾ ਕੋਈ ਉਹਨੇ ਖੇਤੀਬਾੜੀ ਮੰਤਰੀ ਨਾਲ ਗੱਲ ਕਰਾਈ ਕਿਸੇ ਦੀ, ਨਾ ਕੋਈ ਖੇਤੀਬਾੜੀ ਮੰਤਰੀ ਦਾ ਬਿਆਨ ਆਇਆ।
ਜੀ।
ਤੇ ਦੂਜੀ ਸਰਕਾਰ ਦਾ, ਚਲੋ ਕੈਬਨਿਟ ਦੇ ਜਾਂ ਪ੍ਰਧਾਨ ਮੰਤਰੀ ਦਾ ਜਾਂ ਗ੍ਰਹਿ ਮੰਤਰੀ ਦਾ ਬਿਆਨ ਤਾਂ ਇਸ ਮੌਕੇ ਤੇ ਉਹਨਾਂ ਨੇ ਦੇਣਾ ਹੀ ਕੀ ਸੀ, ਕੀ ਨਹੀਂ।
ਜੀ।
ਪਰ ਇੱਥੇ ਇੱਕ ਬੜਾ ਵੱਡਾ ਭੰਬਲ ਭੂਸਾ ਪੈਦਾ ਹੋ ਗਿਆ ਕਿ ਸਾਡੇ ਕਿਸਾਨਾਂ ਨੂੰ ਇੰਨੀ ਕਾਹਲੀ ਕੀ ਪੈ ਗਈ। ਦੇਖੋ, ਭਾਵੇਂ ਕਿ ਆਪਾਂ ਵੀ ਸੰਘਰਸ਼ ਦੀ ਤਾਰੀਫ ਕਰਦੇ ਸੀ, ਨਾਲ ਜੁੜੇ ਆ, ਹਰ ਵੇਲੇ ਸੰਘਰਸ਼ ਦੀ ਆਵਾਜ਼ ਬੁਲੰਦ ਕਰਦੇ ਆ, ਪਰ ਕੱਲ੍ਹ ਦਾ ਇੱਕ ਬੜਾ ਵੱਡਾ ਅਜੀਬ ਜਿਹਾ ਭੰਬਲ ਭੂਸਾ ਪੈ ਗਿਆ ਸਾਰਿਆਂ ਦੇ ਵਿੱਚ ਵੀ ਕਿਸਾਨਾਂ ਨੇ ਏਡੀ ਛੇਤੀ ਇੱਕ ਅਫਸਰ ਆਏ ਦੀ ਕਿਵੇਂ ਮੰਨ ਲਈ?
ਜੀ, ਜੀ। ਜੀ।
ਕੀ ਚੱਕਰ ਹੈ?
ਬਿਲਕੁਲ।
ਜਦੋਂ ਕਿ ਆਉਣਾ ਤਾਂ ਕੋਈ ਬੀਜੇਪੀ ਦਾ ਵੱਡਾ ਨੇਤਾ ਚਾਹੀਦਾ ਸੀ।
ਜੀ।
ਜਦ ਕਿ ਸਾਡੇ ਕਿਸਾਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਅਫਸਰ ਤਾਂ ਬਹੁਤ ਛੋਟੀ ਜਿਹੀ ਚੀਜ਼ ਹੈ, ਤੁਹਾਡੇ ਨਾਲ ਤਾਂ ਖੁਦ ਪ੍ਰਧਾਨ ਮੰਤਰੀ ਜਿਹੜਾ ਵਾਅਦਾ ਕਰਕੇ ਮੁੱਕਰ ਗਿਆ।
ਮੁੱਕਰ ਗਿਆ, ਮੁੱਕਰ ਗਿਆ, ਜੀ।
ਤੇ ਉਸੇ ਗੱਲ ਦਾ ਅਸੀਂ ਸੰਘਰਸ਼ ਲੜ ਰਹੇ ਸੀ, ਕਿ ਪ੍ਰਧਾਨ ਮੰਤਰੀ ਸਾਡੇ ਨਾਲ ਵਾਅਦਾ ਕਰਕੇ ਮੁੱਕਰਿਆ।
ਜੀ।
ਤੇ ਅਸੀਂ ਭਾਈ ਇਹ ਜਿਹੜਾ ਆਪਦਾ ਵਾਅਦਾ ਹੈ ਉਹ ਪੂਰਾ ਕਰਾਉਣ ਵਾਸਤੇ ਲੜਨ ਡਏ ਆ।
ਜੀ।
ਇਸ ਕਰਕੇ ਇਹਦੇ ਵਿੱਚ ਮੈਨੂੰ ਐ ਲੱਗਦਾ ਵੀ ਕੇਂਦਰ ਸਰਕਾਰ ਜਿਹੜੀ ਹੈ ਉਹ ਸਫਲ ਹਾਂਜੀ।
ਸਫਲ ਹੋ ਗਈ। ਜਿਹੜੇ ਕਿਸਾਨਾਂ ਨੇ, ਲੋਕਾਂ ਨੇ ਕਿਸਾਨਾਂ ਤੇ ਬਹੁਤ ਵਿਸ਼ਵਾਸ ਕੀਤਾ ਹੋਇਆ ਸੀ, ਜਿਵੇਂ ਕਿ ਆਪਾਂ ਵੀ ਇਹਨਾਂ ਦੇ ਫੇਵਰ 'ਚ ਬਹੁਤ ਵੀਡੀਓ ਬਣਾਈਆਂ ਨੇ, ਆਪਾਂ ਨੂੰ ਵੀ ਵਿਸ਼ਵਾਸ ਸੀਗਾ ਵੀ ਕਿਸਾਨ ਜਥੇਬੰਦੀਆਂ ਬਹੁਤ ਤਕੜਾ ਸੰਘਰਸ਼ ਲੜ ਰਹੀਆਂ ਨੇ ਤੇ ਵਰਲਡ ਦੇ ਵਿੱਚ ਲੋਕੀ ਇਹਨਾਂ ਦਾ ਬਹੁਤ ਸਾਥ ਦੇ ਰਹੇ ਸੀ। ਕੀ ਲੋਕਾਂ ਦੇ ਵਿੱਚ ਇਹਨਾਂ ਦਾ ਵਿਸ਼ਵਾਸ ਬਣਿਆ ਰਹੇਗਾ?
ਵੇਖੋ ਸੰਧੂ ਸਾਹਿਬ, ਮੈਂ ਦੋ ਗੱਲਾਂ ਜਾਣਦਾ। ਪਹਿਲੇ ਦਿਨ ਜਦੋਂ ਇਹਨਾਂ ਨੇ ਇੱਕ ਐਲਾਨ ਕੀਤਾ ਸੀ, ਇਹਨਾਂ ਨੇ ਸ਼ਬਦ ਵਰਤਿਆ ਸੀ ਮਰ ਜੀਵੜੇ ਕਿ ਮਰ ਜੀਵੜਿਆਂ ਦਾ ਜਥਾ ਜਾਵੇਗਾ।
ਜੀ। ਜੀ।
ਵੇਖੋ, ਮਰ ਜੀਵੜੇ ਜਿਹੜਾ ਸ਼ਬਦ ਹੈ ਉਹ ਸਿੱਖ ਸਿਧਾਂਤ ਨਾਲ ਜੁੜਿਆ।
ਜੀ।
ਸਿੱਖ ਸਿਧਾਂਤ ਵਿੱਚ ਮਰ ਜੀਵੜੇ ਉਹਨੂੰ ਕਿਹਾ ਜਾਂਦਾ ਜਿਹੜਾ ਮਰ ਕੇ ਜਿਉਇਆ ਹੋਵੇ, ਜਿਹਨੇ ਆਪਦਾ ਜੀਵਨ ਨਿਛਾਵਰ ਕਰ ਦਿੱਤਾ ਹੋਵੇ, ਸਿਰਫ ਤੋਂ ਸਿਰਫ ਉਹ ਜੀਵਨ ਨਾ ਹੋਵੇ, ਉਹਦੇ 'ਚ ਸਾਹ ਨਾ ਹੋਵੇ, ਸਿਰਫ ਲੋਕਾਂ ਦੀ ਸ਼ਾਨ ਹੋਵੇ ਵੀ ਇਹ ਚੱਲਦਾ ਪਿਆ, ਨਾਂ ਹੋਵੇ ਸਿਰਫ ਉਹਦਾ।
ਮਰ ਕੇ ਜਿਉਣਾ, ਜੀ।
ਪਰ ਉਹ ਵੀ ਇੱਕ ਗੱਲ ਬਣ ਗਈ ਵੀ ਜਦੋਂ ਅੱਗੋਂ ਉਹਨਾਂ ਨੇ ਇਨਕਾਰੀ ਕੀਤੀ ਜਾਂ ਥੋੜਾ ਘਣਾ ਲਾਠੀ ਚਾਰਜ ਕੀਤਾ ਤੇ ਉਹ ਮਰ ਜੀਵੜਿਆਂ ਦਾ ਜਥਾ ਇਹਨਾਂ ਨੇ ਬੰਦ ਕਰਤਾ।
ਬੰਦ ਕਰ।
ਹੁਣ ਆ ਗਈ ਸੀ ਮਰਨ ਵਰਤ ਦੀ ਗੱਲ।
ਜੀ।
ਤੇ ਮਰਨ ਵਰਤ ਵੀ ਜਦੋਂ ਡੱਲੇਵਾਲ ਸਾਹਿਬ ਨੇ ਰੱਖ ਲਿਆ, ਫਿਰ ਤੁਹਾਨੂੰ ਸਾਰਿਆਂ ਨੂੰ ਰੱਖਣ ਦੀ ਕੀ ਲੋੜ ਪਈ?
ਲੋੜ ਪਈ ਸੀ?
ਜੇ ਤੁਸੀਂ ਰੱਖ ਹੀ ਲਿਆ ਫਿਰ ਨਿਭਾਓ ਯਾਰ। ਫਿਰ ਵਾਰ-ਵਾਰ ਅਸੀਂ ਜਿਹੜਾ ਆਪਦਾ ਸਾਡਾ ਕੌਮੀ ਸਿਧਾਂਤ ਹੈ ਉਹਨੂੰ ਕਿਉਂ ਕਮਜ਼ੋਰ ਕਰ ਰਹੇ ਹਾਂ? ਇਸ ਕਰਕੇ ਲੋਕਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਗਲਤ ਮੈਸੇਜ ਆਏਗਾ।
ਗਲਤ ਮੈਸੇਜ ਆਏਗਾ ਜੀ।
ਲੋਕਾਂ ਦੇ ਮਨ 'ਚ ਵਿਸ਼ਵਾਸ ਇਸ ਗੱਲ ਦਾ ਨਹੀਂ ਬੱਝਣਾ।
ਜੀ।
ਕਿਉਂਕਿ ਪਹਿਲਾਂ ਵੀ ਜਿਹੜਾ ਪਾਟੋ ਧਾੜ ਹੋਣ ਕਰਕੇ ਉੱਥੋਂ ਕੰਮ ਵਿਗੜਿਆ। ਹੁਣ ਲੋਕ ਇਹ ਗੱਲ ਪਹਿਲੋਂ ਕਹਿਣ ਲੱਗ ਪਏ ਸੀ, ਜਦੋਂ ਇਹਨਾਂ ਨੇ ਦੁਬਾਰਾ ਧਰਨਾ ਸ਼ੁਰੂ ਕੀਤਾ, ਲੋਕ ਕਹਿੰਦੇ ਸੀ ਫਿਰ ਉੱਥੋਂ ਆਉਣ ਦੀ ਕੀ ਲੋੜ ਸੀ, ਇੰਨੇ ਅਰਬਾਂ ਰੁਪਈਆ ਆਪਾਂ ਉੱਥੇ ਖਰਚ ਕਰਤਾ।
ਜੀ। ਬਿਲਕੁਲ।
ਜੇ ਉੱਥੇ ਤੁਸੀਂ ਬੈਠੇ ਰਹਿੰਦੇ ਤੇ ਸ਼ਾਇਦ ਉਹ ਜਿਹੜੀਆਂ ਮੰਗਾਂ ਮਨਵਾ ਕੇ ਤੁਰਦੇ, ਪਰ ਜੇ ਤੁਸੀਂ ਆ ਗਏ, ਹੁਣ ਦੁਬਾਰਾ ਸ਼ੁਰੂ ਕੀਤਾ ਤਾਂ ਤੁਹਾਡੇ 'ਚ ਆਪਸ ਵਿੱਚ ਏਕਤਾ ਨਹੀਂ ਹੈਗੀ, ਕੋਈ ਕਿਸੇ ਬੰਨੇ ਟੰਗ ਖਿੱਚੀ ਫਿਰਦਾ, ਕੋਈ ਕਿਸੇ ਬੰਨੇ ਟੰਗ ਖਿੱਚੀ ਫਿਰਦਾ। ਹੁਣ ਇੱਕ ਉਹਨਾਂ ਨੇ ਕਹਿਤਾ ਵੀ 14 ਫਰਵਰੀ ਨੂੰ ਮੀਟਿੰਗ ਕਰਾਂਗੇ। ਹਜੇ ਮੀਟਿੰਗ ਕਰਨ ਦੀ ਗੱਲ ਹੈ, ਨਾ ਕਿ ਮੰਗਾਂ ਮੰਨਣ ਦੀ ਗੱਲ।
ਨਾ ਮੰਗਾਂ ਮੰਨਣ ਦੀ ਕੋਈ ਗੱਲ ਨਹੀਂ ਹੋਈ।
ਕੋਈ ਗੱਲ ਨਹੀਂ ਹੋਈ ਅਜੇ। ਉਹ ਵੇਖੋ ਹੁਣ ਕੇਂਦਰ ਸਰਕਾਰ ਮੀਟਿੰਗ ਵੀ ਕਰਦੀ ਹੈ ਕਿ ਨਹੀਂ ਕਰਦੀ।
ਨਹੀਂ ਕਰਦੀ।
ਤੇ ਲੋਕ ਕੀ ਵਿਸ਼ਵਾਸ ਕਰਨਗੇ? ਜੇ ਕੇਂਦਰ ਸਰਕਾਰ 14 ਫਰਵਰੀ ਨੂੰ ਇਹਨਾਂ ਨਾਲ ਮੀਟਿੰਗ ਨਹੀਂ ਕਰਦੀ ਜਾਂ ਇਹਨਾਂ ਦੀ ਕੋਈ ਮੰਗ ਨਹੀਂ ਮੰਨਦੀ, ਫਿਰ ਲੋਕਾਂ ਕੀ ਸੁਨੇਹਾ ਲੈ ਕੇ ਜਾਣਗੇ? ਫਿਰ ਲੋਕਾਂ ਨੇ ਤਾਂ ਇਹੋ ਹੀ ਆਖਣਾ ਵੀ ਯਾਰ ਇਹ ਇਹਨਾਂ ਦੇ ਵਿੱਚ ਕੋਈ ਗੜਬੜ ਹੈ। ਇਹ ਜਿਹੜੀ ਲਹਿਰ ਚੱਲ ਪਈ ਸੀ, ਉਸ ਲਹਿਰ ਨੂੰ ਇਸ ਗੱਲ ਦਾ ਨੁਕਸਾਨ ਹੋਣਾ। ਇਹਨਾਂ ਨੂੰ ਚਾਹੀਦਾ ਸੀ ਪਹਿਲੋਂ ਕੋਈ ਨਾ ਕੋਈ ਕੇਂਦਰ ਦਾ ਆਗੂ ਲਿਖਤੀ ਰੂਪ 'ਚ ਇੱਥੇ ਵਿਸ਼ਵਾਸ ਦੇ ਕੇ ਜਾਂਦਾ ਕਿ ਮੈਂ ਤੁਹਾਡੀ ਇਸ ਦਿਨ ਮੀਟਿੰਗ ਕਰਵਾ ਕੇ ਆਹ ਮੰਗ ਪੂਰੀ ਕਰਵਾ ਦਿਆਂਗਾ, ਫਿਰ ਇਹ ਆਪਦੇ ਜਿਹੜਾ ਤਬਦੀਲੀ ਲਿਆਉਂਦੇ ਉਹਦੇ ਵਿੱਚ।
ਜੀ।
ਹੁਣ ਆਇਆ ਤਾਂ ਇੱਕ ਅਫਸਰ ਹੈ, ਇੱਥੇ ਪ੍ਰਧਾਨ ਮੰਤਰੀ ਖੁਦ ਵਾਅਦਾ ਕਰਕੇ ਮੁੱਕਰ ਗਿਆ, ਅਫਸਰ ਦੀ ਵਿਚਾਰੇ ਦੀ ਕੀ ਔਕਾਤ ਰਹਿ ਜਾਣੀ ਹੈ?
ਕੋਈ ਗੱਲ।
ਅਜੇ 14 ਤਰੀਕ ਨੂੰ ਮੀਟਿੰਗ ਹੋਣੀ ਹੈ ਜਾਂ ਨਹੀਂ ਹੋਣੀ, ਕਿਹਨੇ ਕਰਨੀ ਹੈ, ਨਹੀਂ ਕਰਨੀ, ਜਿਹੜੀਆਂ ਮੰਗਾਂ ਮੰਨਣੀਆਂ ਕਿ ਨਹੀਂ ਮੰਨਣੀਆਂ, ਤੁਸੀਂ ਲੋਕਾਂ ਦੇ ਵਿੱਚ ਵੀ ਵਿਸ਼ਵਾਸ ਜਿਹੜਾ ਤੁਹਾਡਾ ਸੀ ਉਹਨੂੰ ਕਿਵੇਂ ਬਹਾਲ ਕਰੋਗੇ?
ਇਸ ਕਰਕੇ ਬੜਾ ਔਖਾ ਹੈ। ਮੈਂ ਜਿਵੇਂ ਪਹਿਲਾਂ ਗੱਲ ਕਹੀ ਹੈ ਵੀ ਕੇਂਦਰ ਸਰਕਾਰ ਇਸ ਨੀਤੀ 'ਚ ਸਫਲ ਹੋ ਗਈ ਹੈ।
ਵਿਰਕ ਸਾਹਿਬ, ਦੇਖੋ, ਇੱਕ ਛੋਟੀ ਜਿਹੀ ਇੱਥੇ ਗੱਲ ਸੋਚਣ ਵਾਲੀ ਹੈ ਵੀ ਜਗਜੀਤ ਸਿੰਘ ਡੱਲੇਵਾਲ 99% ਆਪਦੇ ਪਰਪਸ ਦੇ ਵਿੱਚ ਕਾਮਯਾਬ ਹੋ ਗਏ ਸੀ।
ਜੀ।
ਜਿਹੜੇ ਜਥਾ ਨਾਲ ਬੈਠਾ ਉਹ ਵੀ ਹੋ ਗਏ ਸੀਗੇ।
ਜੀ।
ਕੀ ਇਹਨਾਂ ਨੇ 1% ਜਿਹੜਾ ਮਰਨ ਵਰਤ ਖਤਮ ਕਰ ਲਿਆ, ਇਹਦੇ ਨਾਲ ਇਹਨਾਂ ਨੇ ਆਪਦੇ ਪੈਰਾਂ ਤੇ ਕੁਹਾੜੀ ਨਹੀਂ ਮਾਰੀ?
ਵੇਖੋ, ਇਹਦੇ ਨਾ ਸੰਧੂ ਸਾਹਿਬ, ਇਹਨਾਂ ਨੇ ਵੀ ਕੁਹਾੜੀ ਮਾਰ ਲਈ। ਦੂਜੇ ਨੰਬਰ ਤੇ ਇਹਨਾਂ ਨੇ ਮੇਰੇ ਖਿਆਲ ਦੇ ਵਿੱਚ ਪੰਜਾਬ ਸਰਕਾਰ ਲਈ ਰਾਹ ਸੌਖਾ ਕਰਤਾ।
ਜੀ।
ਕਿਉਂਕਿ ਇੱਕ ਤਾਂ ਸਭ ਤੋਂ ਵੱਡੀ ਗੱਲ ਸੀ ਕਿ ਪੰਜਾਬ ਸਰਕਾਰ ਜਿਹੜੀ ਸੀ ਉਹ ਕਿਸਾਨਾਂ ਨਾਲ ਖੜਨ ਤੋਂ ਭੱਜ ਗਈ ਸੀ।
ਭੱਜ ਰਹੀ ਸੀ ਜੀ।
ਹਾਂਜੀ, ਤੇ ਖਾਸ ਕਰਕੇ ਜਿਹੜਾ ਸੂਬੇ ਦਾ ਮੁੱਖ ਮੰਤਰੀ ਹੈ, ਉਹਦਾ ਪਤਾ ਨਹੀਂ ਉਹਦੇ ਤੇ ਕੇਂਦਰ ਦਾ ਕੋਈ ਦਬਾਅ ਸੀ ਜਾਂ ਕੋਈ ਉਹਦਾ ਕੋਈ ਰਿਸਪੌਂਸ ਨਹੀਂ ਸੀ, ਸਿਰਫ ਤੋਂ ਸਿਰਫ ਟਵੀਟ ਜਾਂ ਮੀਡੀਆ ਸਾਹਮਣੇ ਬਿਆਨ।
ਜੀ।
ਉਹ ਵੇਖੋ, ਡੱਲੇਵਾਲ ਸਾਹਿਬ ਇੰਨੇ ਦਿਨ ਬੈਠੇ ਰਹੇ, ਉਹ ਕਿਤੇ ਪਤਾ ਲੈਣ ਵਾਸਤੇ ਨਹੀਂ ਗਿਆ।
ਨਹੀਂ।
ਉਹਨੇ ਕਿਤੇ ਕੇਂਦਰ ਨਾਲ ਦੁਬਾਰਾ ਗੱਲ ਚਲਾਉਣ ਦੀ ਗੱਲ ਨਹੀਂ ਕੀਤੀ। ਉਹਨੇ ਦੁਨੀਆ ਭਰ ਦੇ ਲੋਕਾਂ ਨੇ ਰੌਲਾ ਪਾ ਲਿਆ ਵੀ ਆਲ ਪਾਰਟੀ ਮੀਟਿੰਗ ਸੱਦੇ ਮੁੱਖ ਮੰਤਰੀ, ਉਹਨੇ ਨਹੀਂ ਸੱਦੀ। ਇਹ ਮੈਂ ਸਮਝਦਾ ਵੀ ਇੱਕ ਉਹ ਵੀ ਆਪਦੀ ਸਾਜ਼ਿਸ਼ ਦੇ ਜਿਹੜੀ ਮਤਲਬ ਕਾਮਯਾਬ ਹੋ ਗਈ ਹੈ ਪੰਜਾਬ ਸਰਕਾਰ ਦੀ ਵੀ, ਕਿ ਪੰਜਾਬ ਸਰਕਾਰ ਦਾ ਇੱਕ ਵੱਡਾ ਫਾਰਮੂਲਾ ਸੁਪਰੀਮ ਕੋਰਟ 'ਚ ਚੱਲਦਾ ਪਿਆ ਸੀ ਸਿਹਤ ਸੰਬੰਧੀ, ਵੀ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੇ ਮਨ ਦੀ ਗੱਲ ਜਿਹੜੀ ਹੈ ਪੂਰੀ ਹੋ ਗਈ ਵੀ ਚਲੋ ਭਾਈ ਇਹਨਾਂ ਦੀ ਸਿਹਤ ਟ੍ਰੀਟਮੈਂਟ ਕਰਤਾ ਜੀ, ਅਸੀਂ ਉਧਰੋਂ ਸੁਪਰੀਮ ਕੋਰਟ ਤੋਂ ਵੀ ਬਚ ਜਾਂਗੇ ਤੇ ਅਸੀਂ ਸਾਰੇ ਬੰਨੇ ਬਚ ਗਏ।
ਜੀ।
ਇਸ ਕਰਕੇ ਮੈਨੂੰ ਇਹ ਲੱਗਦਾ ਖਦਸ਼ਾ ਹੈ ਕਿ ਇਹਦੇ 'ਚ ਪੰਜਾਬ ਸਰਕਾਰ ਵੀ ਸਿੱਧੇ ਤੌਰ ਤੇ ਜਿਹੜੀ ਸ਼ਾਮਲ ਹੋ ਕੇ ਉਹਨੇ ਜਿਹਦੇ ਨਾਲ ਸਹਾਇਤਾ ਕਰਨ ਦੀ ਬਜਾਏ ਇਹਨੂੰ ਖਤਮ ਕਰਨ ਦੀ ਗੱਲ ਕੀਤੀ ਹੈ।
ਵਿਰਕ ਸਾਹਿਬ, ਦੇਖੋ, ਪੰਜਾਬ ਸਰਕਾਰ ਬਹੁਤ ਬੁਰੀ ਤਰ੍ਹਾਂ ਵਿੱਚ ਫਸੀ ਹੋਈ ਸੀ। ਸੈਂਟਰ ਸਰਕਾਰ ਸੁਣਦੀ ਨਹੀਂ, ਪੰਜਾਬ ਸਰਕਾਰ ਦੇ ਪੱਲੇ ਕੁਝ ਨਹੀਂ ਸੀ। ਪੰਜਾਬ ਸਰਕਾਰ ਕਿਸਾਨਾਂ ਦਾ ਸਾਥ ਦੇ ਨਹੀਂ ਸੀ ਰਹੀ। ਸੁਪਰੀਮ ਕੋਰਟ ਵੱਲੋਂ ਇਹਨਾਂ ਨੂੰ ਦਬਾਅ ਆ ਰਿਹਾ ਸੀਗਾ, ਵਾਰ-ਵਾਰ ਇਹਨਾਂ ਨੂੰ ਪੇਸ਼ੀਆਂ ਪੈ ਰਹੀਆਂ ਸੀਗੀਆਂ, ਜਿਹਦੇ 'ਚ ਸਰਕਾਰ ਬੜੀ ਬੁਰੀ ਤਰ੍ਹਾਂ ਫੇਲ ਹੋਈ ਪਈ ਸੀ। ਇਹ ਜਿਹੜਾ ਆਪਣਾ ਕਿਸਾਨਾਂ ਦੇ ਮਰਨ ਵਰਤ ਖਤਮ ਕਰਨਾ ਪੰਜਾਬ ਸਰਕਾਰ ਦਾ ਰਾਹ ਪੱਧਰਾ ਨਹੀਂ ਹੋ ਗਿਆ?
ਨਹੀਂ, ਮੈਂ ਰਾਹ ਨਹੀਂ ਪੱਧਰਾ ਹੋ ਗਿਆ।
ਜੀ।
ਇੱਥੇ ਇਹ ਜੇ ਆਪਾਂ ਇਹ ਗੱਲ ਨੂੰ ਸੋਚ ਰਹੇ ਹਾਂ ਨਾ ਕਿ ਪੰਜਾਬ ਸਰਕਾਰ ਜਿਹੜਾ ਇਹੋ ਜਿਹਾ ਏਜੰਡਾ ਲੈ ਕੇ ਚੱਲੀ ਹੋਈ ਸੀ, ਅਸਲੀਅਤ ਵਿੱਚ ਪਿਛਲੇ ਕਿਸਾਨੀ ਸੰਘਰਸ਼ ਨੂੰ ਵਰਤ ਕੇ ਆਮ ਆਦਮੀ ਪਾਰਟੀ ਸਰਕਾਰ ਚ ਆਈ।
ਜੀ। ਜੀ।
ਇਹ ਜਿਹੜਾ ਕਿਸਾਨੀ ਸੰਘਰਸ਼ ਸੀ, ਇਹਨੂੰ ਇਹ ਵਰਤਣਾ ਚਾਹੁੰਦੇ ਸੀ ਲੋਕ ਸਭਾ ਦੇ ਵਿੱਚ।
ਜੀ।
ਉਹ ਇਹਨਾਂ ਦਾ ਤੁੱਕਾ ਚੱਲਿਆ ਹਾਂਜੀ।
ਚੱਲਿਆ ਨਹੀਂ। ਜੀ।
ਇਹਨਾਂ ਨੂੰ ਜਨਤਾ ਨੇ ਨਕਾਰਤਾ।
ਜੀ।
ਹੁਣ ਇਹਨਾਂ ਦਾ ਇੱਕ ਮਤਲਬ ਇਹ ਗੱਲ ਬਣੀ ਪਈ ਸੀ ਵੀ ਕਿਹੜਾ ਵੇਲਾ ਹੋਵੇ ਇਹ ਸੰਘਰਸ਼ ਉੱਠਿਆ ਜਾਵੇ। ਤੁਸੀਂ ਵੇਖੋ, ਜਦੋਂ ਆਮ ਲੋਕਾਂ ਨੇ ਰੌਲਾ ਪਾਇਆ ਤੇ ਇਹਨਾਂ ਦੇ ਅਮਨ ਅਰੋੜਾ ਜਾਂ ਦੋ ਚਾਰ ਮੰਤਰੀ ਉੱਥੇ ਗਏ ਆ, ਜਦੋਂ ਕਿ ਪਈ ਉਹ ਡੱਲੇਵਾਲ ਸਾਹਿਬ ਉਸ ਵੇਲੇ 40 ਦਿਨ ਤੋਂ ਉੱਪਰ ਹੋ ਚੁੱਕਿਆ ਸੀ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ।
ਜੀ।
ਹੁਣ ਕੀ ਗੱਲ ਬਣ ਰਹੀ ਸੀ ਕਿ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਮੈਂ ਕਿਸਾਨਾਂ ਦਾ ਪੁੱਤ ਆਂ, ਉਹ ਲੱਭਾ ਹੀ ਨਹੀਂ ਕਿਤੇ। ਜਿਹੜਾ ਕਹਿੰਦਾ ਸੀ ਨੱਕਾ ਕਿਵੇਂ ਮੋੜਨਾ ਕਿਵੇਂ ਨਹੀਂ ਮੈਨੂੰ ਪਤਾ। ਇਹ ਹਾਲਾਤ ਸੀ ਪੰਜਾਬ ਸਰਕਾਰ ਦੇ। ਪੰਜਾਬ ਸਰਕਾਰ ਕਿਸਾਨਾਂ ਨਾਲ ਪਹਿਲਾਂ ਨਹੀਂ ਸੀ ਹੈਗੀ।
ਜੀ।
ਇੱਕ ਵੱਡਾ ਡਰਾਮੇਬਾਜ਼ੀ ਸੀ।
ਇਸ ਕਰਕੇ ਇਹ ਪੂਰਨ ਤੌਰ ਤੇ ਫੇਲ ਹੋ ਚੁੱਕੇ ਸੀ। ਇਹਨਾਂ ਦਾ ਵੀ ਉਹ ਕਿਸਾਨੀ ਸੰਘਰਸ਼ ਨੂੰ ਫੇਲ ਕਰਨ ਵਾਸਤੇ ਇਹਨਾਂ ਨੇ ਬੰਦੇ ਆਪਦੇ ਵਿੱਚ ਵਾੜੇ ਹੋਏ ਸੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਯਾਰ ਇਹ ਸਾਰਾ ਸਿਸਟਮ ਜਿਹਾ ਬੰਦ ਕਰੋ, ਅਸੀਂ ਬੜੇ ਦੁਖੀ ਹੋਏ ਬੈਠੇ ਆ, ਸਾਨੂੰ ਲੋਕਾਂ ਤੋਂ ਵੀ ਜੁੱਤੀਆਂ ਪੈਂਦੀਆਂ ਪਈਆਂ, ਸਾਨੂੰ ਕੇਂਦਰ ਤੋਂ ਵੀ ਜੁੱਤੀਆਂ ਪੈਂਦੀਆਂ ਪਈਆਂ।
ਬੰਦ ਕਰੋ।
ਸੁਪਰੀਮ ਕੋਰਟ ਦਾ ਇਹਨਾਂ ਨੂੰ ਕੋਈ ਗੱਲ ਨਹੀਂ ਸੀ ਹੈਗੀ। ਇਹ ਸਿਰਫ ਸਿਰਫ ਕੇਂਦਰ ਤੋਂ ਡਰਦੇ ਆ, ਕਿਉਂਕਿ ਤੁਸੀਂ ਵੇਖਿਆ ਪਿਛਲੇ ਜਿਹੜੇ ਝੋਨੇ ਦਾ ਸੀਜ਼ਨ ਲੰਘਿਆ, ਝੋਨਾ ਕਿਵੇਂ ਪੰਜਾਬ 'ਚ ਰੁਲਿਆ, ਇਹ ਕੁਝ ਨਹੀਂ ਕਰ ਸਕੇ।
ਜੀ।
ਆਹੀ ਕਹਾਣੀ ਸੀ ਸਾਰੀ। ਇਸ ਕਰਕੇ ਇਹਨਾਂ ਨੇ ਜਿਹੜਾ ਆਹ ਸਿਸਟਮ ਉਹ ਵਰਤਿਆ, ਇਹਦੇ ਵਿੱਚ ਦੋਵੇਂ ਸਰਕਾਰਾਂ ਸਫਲ ਹੋ ਗਈਆਂ।
ਜੀ।
ਤੇ ਮੈਨੂੰ ਐ ਲੱਗਦਾ, ਮੇਰੀ ਨਿੱਜੀ ਰਾਏ ਆ, ਕਿ ਕਿਸਾਨੀ ਸੰਘਰਸ਼ ਜਿਹੜਾ ਉਹ ਫੇਲ ਹੋ ਗਿਆ।
ਫੇਲ ਹੋ ਗਿਆ।
ਤੇ ਇਹ ਹੁਣ ਜਿਹੜਾ ਆਮ ਲੋਕਾਂ ਦਾ ਵਿਸ਼ਵਾਸ ਹੈ, ਆਮ ਕਿਸਾਨਾਂ ਦਾ ਵਿਸ਼ਵਾਸ ਹੈ, ਉਹ ਲਹਿਰ ਨਹੀਂ ਬਣਨੀ।
ਉੱਠ
ਭਾਵੇਂ ਜਿਹੜੀ ਮਰਜ਼ੀ ਜਥੇਬੰਦੀ, ਭਾਵੇਂ ਸੰਯੁਕਤ ਕਿਸਾਨ ਮੋਰਚਾ ਅੱਗੇ ਆ ਜਾਵੇ, ਭਾਵੇਂ ਇਹ ਦੋਵੇਂ ਫੋਰਮ ਅੱਗੇ ਆ ਕੇ ਰੌਲਾ ਪਾਉਣ, ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਕਿਸਾਨਾਂ ਨੇ ਆਖਣਾ ਤੁਸੀਂ ਦੂਜੀ ਤੀਜੀ ਵਾਰ ਹੋ ਗਿਆ, ਸਾਨੂੰ ਵਰਤ ਲੈਂਦੇ ਜੇ ਤੇ ਆਪ ਹੀ ਆਪਦੇ ਫੈਸਲੇ ਕਰਕੇ ਤੇ ਆਪ ਹੀ ਮੁੜ ਕੇ ਕਿਸਾਨਾਂ ਦੀ ਕੋਈ ਰਾਏ ਨਹੀਂ ਲੈਂਦਾ। ਤੇ ਬਿਨਾਂ ਗੱਲ ਤੋਂ ਤੁਸੀਂ ਉਦੋਂ ਬੈਠ ਵੀ ਜਾਂਦੇ ਜੇ ਤੇ ਬਿਨਾਂ ਗੱਲ ਤੋਂ ਉੱਠ ਵੀ ਆਉਂਦੇ ਜੇ। ਆਹ ਗੱਲ।
ਅੱਜ ਜੀ ਦੇਖੋ, ਅਸੀਂ ਕਿਸਾਨ ਮੁੱਦੇ ਤੇ ਤੁਹਾਡੇ ਸਾਹਮਣੇ ਗੱਲ ਕੀਤੀ ਹੈ। ਬੜੀ ਚਰਚਾ ਦਾ ਮੁੱਦਾ ਸੀਗਾ ਇਹ ਜਿਹੜਾ ਪੰਜਾਬ ਸਰਕਾਰ ਤੇ ਪੰਜਾਬ ਦੇ ਵਿੱਚ ਬਣਿਆ ਹੋਇਆ, ਜਿਹਦੇ ਤੇ ਵਿਰਕ ਸਾਹਿਬ ਨੇ ਬਹੁਤ ਖੁੱਲ੍ਹ ਕੇ ਤੇ ਸਪਸ਼ਟ ਕੀਤਾ ਹੈ। ਜੋ ਵੀ ਜਾਣਕਾਰੀ ਸੀ ਤੁਹਾਡੇ ਤੱਕ ਅਸੀਂ ਪਹੁੰਚਾਈ ਹੈ। ਦੋਸਤੋ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਜਾਂ ਕੋਈ ਚੰਗਾ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਥੱਲੇ ਕਮੈਂਟ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਸੁਜੈਸਟ ਕਰੋ, ਅਸੀਂ ਤੁਹਾਡੀ ਗੱਲ ਮੰਨਾਂਗੇ। ਅੱਜ ਦੇ ਇਸ ਪ੍ਰੋਗਰਾਮ ਲਈ ਇੱਥੇ ਹੀ ਖਤਮ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।